निकुड़िए डाल सवना हां जी बेबे जी आई चलो तो बेबी देख के आऊं ਹਾਂਜੀ ਬੇਬੇ ਜੀ ਬੇਬੇ ਜੀ ਹਾਂਜੀ ਬੇਬੇ ਜੀ ਐ ਕਰ ਮੈਨੂੰ ਨਾ ਸੋਮਰ ਲੱਗਦੀ ਐ ਮੇਰੇ ਵਾਸਤੇ ਵਾਟਰ ਲੈ ਗਿਆ ਆਈਸ ਆਈ ਸਪਾਕ ਕੀਤਾ ਛੇਤੀ ਕਰ ਫਾਸਟ ਫਾਸਟ ਕੁਡ ਬੀ ਦੇ ਦੇ ਜਾ ਦੋ ਬਰਡਾਂ ਦੇ ਕਿੱਕ ਕਰਦੀ ਆ ਇਹ ਦੋ ਬਰਡ ਕਿਸ ਐਖਲੀ ਆਪਦੇ ਆਪ ਨੂੰ ਗਰੇਜੜ ਮੈਡਮ ਬਣੀ ਫਿਰਦੀ ਆ ਚਲ ਮੌਨਿਫੜਾ ਕੇ ਆਉਂਗਾ ਓਹੋ ਮੇਰਾ ਤਾਂ ਬੁੜੀ ਨੇ ਵੀ ਦਿਮਾਗ ਖਰਾਬ ਕਰਤਾ ਫੇਰ ਕਹੂਗੀ ਪਾਣੀ ਗੁੱਡ ਨਹੀਂ ਹੈਗਾ ਇਹਦੇ ਵਿੱਚ ਠੰਡਾ ਪਾਣੀ ਤਾਂ ਪਾ ਲਿਆ ਮਾਂ ਆਈਸ ਪਾ ਦੋ ਇਹਨੂੰ ਵਾਟਰ ਦੇ ਵਿੱਚ ਹਾਲੋ ਬੇਬੇ ਪਾਣੀ ਵਾਟਰ ਵਾਟਰ ਹਾਂਜੀ ਵਾਟਰ ਵਾਟਰ ਹੀ ਆ ਆਈਸ ਪਾਈ ਸੀ ਜੀ ਹਾਂਜੀ ਪਾਈ ਸੀ ਠੀਕ ਆ ਐ ਕਰ ਹੁਣ ਮੇਰੇ ਵਾਸਤੇ ਟੀ ਬਣਾ ਦੇ ਟੀ ਚਾਹ ਬਣਾ ਦਾ ਟੀ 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 ਬਣਾ ਜਾ ਕੇ ਮੇਰੇ ਵਾਸਤੇ ਬਣਾ ਦੇਣੀ ਆ ਚਾਹ ਆਹੋ ਨਾਲ ਦੁੱਧ ਚ ਪੱਤੀ ਪਾ ਦੀ ਮੇਰੇ ਜਾ ਜਾ ਲੈ ਕੇ ਆ ਛੇਤੀ ਛੇਤੀ ਗਰਮ ਗਰਮ ਚਾਹ ਤੇ ਨਰਮ ਨਰਮ ਬਿਸਕਟ ਲੈ ਕੇ ਆ ਫਟਾਫਟ ਫਾਸਟ ਕਦੇ ਮੈਂ ਨਹੀਂ ਕਸਾਇਆ ਨਿੱਕੇ ਮੈਂ ਬੁੜੀ ਹੋ ਕੇ ਬਰਸ਼ ਕਸਾਉਣ ਲੱਗੀ ਹੋਈ ਆ ਨਹੀਂ ਲੱਗਦਾ ਇਹਨੇ ਤਾਂ ਆ ਲੋ ਬੇਬੇ ਚਾਹ ਆ ਲਈ ਪੀਤੀ ਆਹੇ ਟੀ ਹਾਂਜੀ ਟੀ ਆਹੇ ਗੁੱਡਾ ਥੈਂਕਸ ਥੈਂਕਸ ਆ ਤਰੀ ਚਾਹ ਤੇ ਹੁਣ ਮੈਂ ਚੱਲੀ ਆਂ ਬਾਜ਼ਾਰ ਬੇਬੇ ਕੋਈ ਕੰਮ ਸੀ ਹਾਂ ਮੈਨੂੰ ਕੰਮ ਆ ਤੇ ਮੈਂ ਜਾਣਾ ਬਾਜ਼ਾਰ ਮੈਂ ਬਿਊਟੀ ਪਲਰ ਜਾਣਾ ਫਿਰ ਫੇਸ਼ਲ ਫੁਸ਼ਲ ਕਰਾਉਣਾ ਨਾ ਮੈਂ ਕਿੰਨੇ ਦਾ ਧਿਆਨ ਰੱਖਣਾ ਪੈਣਾ ਮੈਨੂੰ ਦੱਬੇ ਮੇਰੇ ਵਾਸਤੇ ਕੀ ਲੈ ਕੇ ਆਉਂਗੇ ਤੇਰੇ ਵਾਸਤੇ ਤਾਂ ਕੀ ਲੈ ਕੇ ਆਉਣਾ ਤੂੰ ਝਾੜੂ-ਪੋਚਾ ਕਰ ਘਰੇ ਕੰਮ ਕਰ ਫਿੱਟ ਰੱਖਣਾ ਪੂਰਾ ਸਰੀਰ ਨੂੰ ਤੂੰ ਕਰ ਮੈਂ ਹੁਣੇ ਜਾ ਕੇ ਆਈ ਇਹ ਹਾਏ ਜੇ ਸਾਹ ਨਾਲ ਇਹ ਪਾਲਰਾਂ ਚ ਫਿਰਦੀ ਆ ਮੈਨੂੰ ਤਾਂ ਲੱਗ ਰਿਹਾ ਇਹਨੇ ਨਾ ਮੇਰੇ ਨਾਲ ਵੱਧ ਸੋਣੀ ਨਿਕਲਿਆ ਨਾ ਮੈਂ ਕਰਦੀ ਮੈਂ ਤਾਂ ਹਰਪ੍ਰੀਤ ਕੋਲ ਜਾ ਕੇ ਆਉਣੀ ਆ ਬਾਪ ਕੋਲ ਜਾ ਕੇ ਆਉਣੀ ਬਾਰੇ ਦਿਨ ਹੋ ਗਈ ਤਾਈ ਕੋਲ ਜਾ ਹੀ ਨਹੀਂ ਹੈ ਕਿਹੜਾ ਹੀ ਨਹੀਂ ਵੱਜਿਆ ਘਰਾਂ ਚੋਂ ਨਿਕਲ ਹੀ ਨਹੀਂਦਾ ਇੱਕ ਘਰ ਨਹੀਂ ਮੱਥਾ ਟੇਕਦੀਆਂ ਤਾਈ ਜੀ ਓਹੋ 올ਡ ਹੈ ਪੁੱਤੇ ਇਹ ਨੋ ਨੋ ਐਨੀ ਆਪਾਂ ਦੋਨੋਂ ਸੈਲਫ ਲੈ ਲਈ ਅੱਛਾ ਐ ਐ ਮੂੰਹ ਬਣਾਉਣਾ ਪੋਚ ਬਣਾਉਣਾ ਪੋਚ ਪੁਰ ਹਾਂ ਓਕੇ ਮੈਂ ਚੱਲਦੀ ਉਹ ਕੀ ਹੋ ਗਿਆ ਇਹ ਤਾਂ ਲੱਛਣ ਹੀ ਬੜੇ ਕਰਨ ਲੱਗ ਗਈ ਨਾ ਮੈਨੂੰ ਮੂੰਹ ਨੂੰ ਮੂੰਹਦੀ ਮੈਨੂੰ ਤਾਂ ਬਣਾਉਣਾ ਹੀ ਨਹੀਂ ਆਇਆ ਹਾਂ ਨਹੀਂ ਲੈ ਦੱਸ ਉਹ ਪਟੰਨੇ ਨੂੰ ਕੀ ਹੋ ਗਿਆ ਹੈ ਨਹੀਂ ਗਈ ਤਾਂ ਇੱਥੇ ਜਾਨ ਨਹੀਂ ਹੈ ਕਮਲ ਕੋਲ ਪਾਛ ਕੀ ਹੋ ਗਿਆ ਤਾਈ ਨੂੰ ਕੀ ਹੋ ਗਿਆ ਇਹਦਾ ਲੱਛਣ ਹੀ ਹੋਰ ਕਰਨ ਲੱਗ ਗਈ ਬੜੇ ਆ ਜਾ ਮਾਤਾ ਤੇਰੇ ਕੋਲ ਹੀ ਆਉਂਦੀ ਸੀ ਨਹੀਂ ਕਮਲ ਇਹ ਤੁਹਾਡੀ ਬੁੜੀ ਨੂੰ ਕੀ ਹੋ ਗਿਆ ਇਹ ਤਾਂ ਤੈਨੂੰ ਮੈਂ ਆ ਜਾ ਤੈਨੂੰ ਅੰਦਰ ਦਾਦੀਆਂ ਤੇ ਲੱਛਣ ਨਹੀਂ ਇਹ ਤਾਂ ਮੂੰਹ ਹੀ ਬੜੇ ਹੋਰ ਹੀ ਕਸੂਤੇ ਕਸੂਤੇ ਬਣਾਉਂਦੀ ਆ ਇਹ ਤਾਂ ਬਹੁਤ ਲੱਛਣ ਕਰਦੀ ਆ ਦੇ ਲੱਛਣ ਦੱਸਦੀਆਂ ਬੁੱਢੀ ਠੇਰੀ ਦੇ ਇਹ ਤਾਂ ਬਹੁਤ ਘਟ ਸਕਦੀ ਆ ਅੱਛਾ ਅੰਦਰ ਤਾਂ ਮੈਂ ਤੱਕ ਤੇਰੇ ਕੋਈ ਅੱਛਾ ਅੱਛਾ ਆ ਜਾ ਭੈਣੇ ਆ ਜਾ ਬੈਠ ਇੱਥੇ ਤੈਨੂੰ ਮੈਂ ਦੱਸਦੀ ਆ ਕਿ ਲੱਛਣ ਕਰਦੀ ਆ ਨਹੀਂ ਭੈਣ ਤਾਈ ਨੂੰ ਕੀ ਹੋ ਗਿਆ ਮੈਂ ਤਾਂ ਪੈਰੀ ਹੱਥ ਲਾਏ ਤੇ ਮੈਨੂੰ ਕਹਿੰਦੀ ਨਾ ਨਾ ਫੋਨ ਕੱਢ ਕੇ ਕਹਿੰਦੀ ਮੇਰੇ ਨਾਲ ਤਾਂ ਉਹ ਆਏ ਜੇ ਮੂੰਹ ਕਰਕੇ ਫੋਟੋ ਕਰਾ ਕਹਿੰਦੀ ਲੈ ਉਰੇ ਇਹਨੂੰ ਕੀ ਹੋ ਗਿਆ ਇਹਨੂੰ ਤਾਂ ਭੈਣੇ ਦੋ ਅੱਖਰ ਆਉਂਦੇ ਆ ਅੰਗਰੇਜ਼ੀ ਦੇ ਬਸ ਉਹੀ ਬੋਲਦੀ ਰਹਿੰਦੀ ਆ ਜਾਂ ਤਾਂ ਬੋਲੂਗੀ ਟੀ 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 ਜਾਂ ਬਟਰ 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 ਫਿਰ ਆਈ ਸਾਈਸ ਕਰਦੀ ਰਹਿੰਦੀ ਆ ਫਿਰ ਵਿੱਚ ਮੈਨੂੰ ਫਿਰ ਗੁੱਡ ਗੁੱਡ ਕਰਦੀ ਰਹਿੰਦੀ ਫਿਰ ਇੱਕ ਥੈਂਕਸ ਬੜਾ ਕਹਿੰਦੀ ਆ ਅੱਛਾ ਹੋਰ ਕੀ ਭੈਣੇ ਇੱਕ ਦਿਨ ਤਾਂ ਇਹਨੇ ਬੁਰਾ ਹਾਲੀ ਕਰਤਾ ਇੱਕ ਦਿਨ ਕੀ ਕਰਦੀ ਆ ਉੱਚੀ ਹੀਲ ਦੇ ਪਾ ਕੇ ਸੈਂਡਲ ਤੋਰਨ ਬੈ ਗਈ ਅੱਛਾ ਫਿਰ ਪਾ ਲੇ ਹੋਰ ਕੀ ਪਾਲੇ ਪਾਈ ਪਾਲੇ ਤਤ ਕਰਨ ਲੱਗੀ ਮੈਂ ਰੁੜ ਗਈ ਲੈ ਦੱਸ ਮਾਂ ਦੀ ਤੇ ਏਡੀ ਤੇਜ ਨਿਕਲੀ ਲਾਏ ਨਹੀਂ ਗਿੱਟਾ ਸੱਜ ਗਿਆ ਲੈ ਦੱਸ ਭਾਵੇਂ ਗਿੱਟਾ ਟੁੱਟ ਜਾਂਦਾ ਹੈ ਹੋਰ ਇਹਨੂੰ ਕੀ ਫਰਕ ਪੈਂਦਾ ਵਾ ਇਹ ਤਾਂ ਇਹੀ ਲੱਛਣ ਕਰਦੀ ਆ ਕਦੇ ਟੂਟ ਲੀਆਂ ਜੀਆਂ ਲਾ ਲੈਂਦੀ ਆ ਕੰਨਾਂ ਦੇ ਉੱਤੇ ਨੱਚੀ ਜਾਂਦੀਆਂ ਕਮਲਿਆਂ ਅੰਗੂ ਪੈਂਡ ਵਾਲੇ ਸਾਰੇ ਦੇਖ ਜਾ ਮੈਨੂੰ ਤਾਂ ਬੜੀ ਸ਼ਰਮ ਆਉਂਦੀ ਤੇ پاگل ਤਾਂ ਨਹੀਂ ਹੋ ਗਈ ਮਾਤਾ ਤੁਹਾਡੀ ਨਾ ਨਾ ਕਿੱਥੇ ਭੈਣੇ ਪਤਾ ਸਾਰਾ ਕੁਛ ਆ ਹੁਣ ਬਿਊਟੀ ਪਾਰਲਰ ਗਈ ਆ ਕਹਿੰਦੀ ਮੈਂ ਫੇਸ਼ੀਅਲ ਕਰਾ ਕੇ ਆਉਣੀ ਆ ਮੈਂ ਮਰ ਜਾਣਾ ਤਾਂ ਜਵਾਨੀ ਚੜ ਗਈ ਪੇਜਰ ਦੀ ਜਦੋਂ ਚੱਲਣ ਲੱਗੀ ਜਦੋਂ ਮੈਂ ਕਿਹਾ ਬੇਬੇ ਤੂੰ ਮੇਰੇ ਵਾਸਤੇ ਕੀ ਲੈ ਕੇ ਆਏਂਗੀ ਤੇ ਮੈਨੂੰ ਕਹਿੰਦੀ ਤੂੰ ਘਰੇ ਰਹਿ ਘਰੇ ਦਾ ਕੰਮ ਕਰ ਝਾੜੂ ਪੋਚਾ ਲਾ ਤੂੰ ਫੱਟ ਰਹੇਂਗੀ ਲੈ ਦੱਸ ਮੈਨੂੰ ਤਾਂ ਪੈਣ ਫਿਕਰੀ ਲੱਗਿਆ ਪਿਆ ਵਾ ਨਹੀਂ ਮੇਰੇ ਤੋਂ ਤਾਂ ਬਾਲੀਆਂ ਸੋਹਣੀ ਨਿਕਲ ਜਾਣਾ ਇਹਨੇ ਹੋਰ ਨਹੀਂ ਤਾਂ ਜਵਾਨ ਹੁੰਦੀ ਜਾਂਦੀ ਇਹਦੇ ਵਿੱਚ ਇਹ ਤਾਂ ਆਪਾਂ ਨੂੰ ਪਿੱਛੇ ਕੱਟ ਦੂ ਹੋਰ ਇਹ ਤਾਂ ਐ ਤੁਰਦੀ ਆ ਮਟਕ ਮਟਕ ਨਹੀਂ ਮੈਨੂੰ ਤਾਂ ਮੈਨੂੰ ਕਹੂਗੀ ਤੂੰ ਕੀ ਲੈਣਾ ਪੈਸੇ ਤਾਂ ਮੇਰੇ ਆ ਤੇ ਤੈਨੂੰ ਕੀ ਲੈਣਾ ਦੇਣਾ ਤੈਨੂੰ ਰੋਟੀਆਂ ਬਣਾ ਤੂੰ ਆਪ ਕੰਮ ਕਰ ਆਪਸਰ ਟਹਿ ਜਣੀ ਐਸ ਪ੍ਰਸਤੀਆਂ ਤੇ ਹੀ ਰਹਿੰਦੀ ਆ ਹੂੰ ਮੈਨੂੰ ਤਾਂ ਬਾਲਾ ਹੀ ਦੁੱਖ ਲੱਗਦਾ ਵਾ ਜਦੋਂ ਮੈਨੂੰ ਮੈਨੂੰ ਮੈਂ ਸਾਰੇ ਜਿਹੜੀ ਗੋਹੇ ਪੂੜੇ ਚੱਕੀ ਜਾਨੀ ਆ ਇਹ ਰਾਮ ਨਾਲ ਐ ਅੱਜ ਤੈਨੂੰ ਮੈਂ ਇੱਕ ਹੋਰ ਗੱਲ ਦੱਸਦੀ ਆ ਪਹਿਲਾਂ ਜਦੋਂ ਇੱਥੇ ਕਰਨ ਲੱਗੀ ਬਰਸ਼ ਕਸੌਣ ਲੱਗੇ ਮੇਕਅਪ ਕਰਦੀ ਸੀ ਹੋਰ ਮੇਰੇ ਵਾਲ ਚੱਕੇ ਅੱਜ ਥੇ ਹੀ ਮੈਂ ਨਹੀਂ ਟੁੱਟੜੇ ਕਸਾਏ ਜਿਹੜੇ ਇਹ ਕਸਾਉਂਦੀ ਆ ਚੰਦ ਚਾਜੀ ਨਹੀਂ ਆਇਆ ਨਾ ਨਾ ਇਹ ਤਾਂ ਬਹੁਤ ਕੁਛ ਕਰਦੀ ਆ ਸਾਰੀ ਦਿਹਾੜੀ ਫੋਨ ਨੂੰ ਐ ਐ ਐ ਹੀ ਕਰੀ ਜਾਂਦੀ ਆ ਕਦੇ ਗਾਣੇ ਸੁਣਦੀ ਆ ਨਹੀਂ ਇੱਕ ਖੋਪੇ ਜੇ ਲਾ ਲੈਂਦੀ ਆ ਕਾਲੇ ਰੰਗ ਦੇ ਅਜੇ ਹੁਣ ਪਤਾ ਨਹੀਂ ਕੀ ਗਈ ਆ ਅਜੇ ਕੀ ਚੰਦ ਚੜਾ ਕੇ ਆਊਗੀ ਲੈ ਤਾਂ ਮੈਨੂੰ ਤਾਂ ਬਾਲੀ ਸ਼ਰਮ ਆਉਂਦੀ ਆ ਹਾਂ ਹਾਂ ਹੈ ਕਮਾ

हाँ हाँ बड़ी गर्मी सी बात बेबे जी आ गए तो सी हाँ मैं आ गई कर मेरे वास्ते कोल्ड वाटर लेके आ बहुत पानी ले आवा बहुत समर हाँ हाँ जा जा पानी लेके आ मेरे वास्ते कोल्ड लेके आइस आइस पाके चुप कर ਆਲੋ 베ਬੇ ਫੰਗ ਆਈਸਲਾ ਆਈਸਲਾ ਹਾਂਜੀ ਬੜਾ ਹੌਟ ਆ ਬਾਰ ਦੀ 베ਬੇ ਅੱਜ ਤਾ ਤੂੰ ਬੜੀ ਸੋਹਣੀ ਲੱਗਦੀ ਹੈ ਹਾਂ ਮੈਂ ਫਿਸ਼ਲ ਕਰਾਇਆ ਫਿਰ 베ਬੇ ਮੈਂ ਵੀ ਕੋਸ ਲਿਆ ਦਿੰਦੀ ਘਰੇ ਕੰਮ ਕਰੀਦਾ ਹੁੰਦਾ ਵਾ ਫਟ ਰਹਿਣਾ ਸਿੱਕ ਜਾ ਤੂੰ ਦਿਲ ਹੁਣ ਚਾਹੀਦਾ ਜਵਾਨ ਉਮਰ ਅਜ ਕੀ ਰੱਖਿਆ ਅੱਜ ਤਾ ਤੈਨੂੰ ਨਹੀਂ ਦੱਸੀ ਕੀ ਸ ਕਿੰਨਾ ਸੋਹਣਾ ਹੋ ਗਿਆ ਹਾਈ ਮੈਂ ਤਾਂ ਜਵਾਈ ਜਵਾਨ ਲੱਗਣ ਲੱਗੀ ਆ ਹਾਂ ਹੁਣ ਮੈਂ 10 ਮਿੰਟ ਸੌਂਨੀ ਰਾਮ ਕਰੀ ਬੜਾ ਸੋਹਣਾ ਫੇਸ ਹੋ ਗਿਆ ਮੇਰਾ ਫੇਸ਼ੀਰ ਨਾ ਪਰ ਮੈਂ ਰਾਂਗ ਰੱਬ ਵਾਲੀ ਹਟ ਡੇ ਸੀ ਨਹੀਂ ਆਪਕੇ ਮੈਂ ਐਨਕਾਂ ਲਾ ਕੇ ਪਈਆ ਮੇਰੇ ਅਰਗੇ ਇੱਥੇ ਸਾਰੀ ਜੜੀ ਕੰਮ ਤਾਂ ਧੰਦੇ ਕਰੀ ਜਾਂਦੀ ਆ 24 ਘੰਟੇ ਭਾਂਡੇ ਮਾਂਜੂ ਇਹਨਾਂ ਦੇ ਹੁਣ ਵਾ ਆਪਰਾ ਮੈਂ ਐਨ ਕਾ ਲਾ ਕੀ ਫੇਸ਼ਲ ਕਰਾ ਕੇ ਕੋਈ ਨਾ ਬੁੜੀ ਐ ਅੱਜ ਤਾ ਤੈਨੂੰ ਮੈਂ ਬੰਦਾ ਬਣਾਉਣੀ ਆ ਤੂੰ ਐ ਨਹੀਂ ਲੋਟ ਆਉਣਾ ਨਾਲੇ ਤਾਂ ਸਾਡਾ ਪਿੰਡ ਚ ਜਲੂਸ ਕਢਾਉਂਦੀ ਆ ਨਾਲੇ ਲੱchn ਕਰਦੀ ਆ ਵੀ ਦੱਸ ਨੋ ਤੂੰ ਆ ਕਿ ਮੈਂ ਐਸ ਘਰ ਦੀ ਤੂੰ ਤਾਂ ਬੁੜੀ ਹੋਈ ਪਈ ਆ ਹੁਣ ਕੋਈ ਨਾ ਭਾਂਡੇ ਮਾਜ ਕੇ ਨੂੰ ਮੈਂ ਬੰਦਾ ਲੱਗਦਾ ਪੈਗੀ ਨੀਂਦ ਅੱਖ ਲੱਗ ਗਈ ਤੇ ਪਹਿਲਾਂ ਤਾਂ ਇਹਦਾ ਹੀ ਕੰਮ ਕਰਕੇ ਆਉਣੀ ਆ ਬਹੁਤੀ ਭੁੰਦੇ ਤੂੰ ਮਰ ਜੀ खूब मिला के गया अद तो, तो बाद तू नहीं मेकअप करा

ਇਹਦੇ ਵਿੱਚ ਕੈਮੀਕਲ ਪਾਏ ਹੁੰਦੇ ਆ ਭਿਆਨਕ ਭਿਆਨਕ ਅੱਛਾ ਹਾਂ ਮੈਂ ਸੁਣਿਆ ਸੀ ਇਹਦੇ ਨਾਲ ਤਾਂ ਏਡੇ ਏਡੇ ਉਹ ਹੋ ਜਾਂਦੇ ਗੱਡੇ ਹਾਏ ਮੇਰਾ ਫੇਸ ਮੇਰਾ ਫੇਸ ਖਰਾਬ ਤਾਂ ਨਹੀਂ ਹੋ ਚੁੱਕਾ ਨਹੀਂ ਬੇਬੇ ਜੀ ਕੋਈ ਨਾ ਹੋ ਜੂਗਾ ਠੀਕ ਤੁਸੀਂ ਕਰੀਮਾ ਕਰੋ ਮਾਤਾ ਤੋਬਾ ਕਰ ਦੋ ਇਹ ਨਹੀਂ ਲਾਈਦੀਆਂ ਹੁੰਦੀਆਂ ਸਹੀ ਗੱਲ ਆ ਮੈਂ ਨਹੀਂ ਲਾਉਂਦੀ ਅੱਜ ਤੋਂ ਬਾਅਦ ਕਰੀਮਾ ਹਾਏ ਮੇਰਾ ਫੇਸ ਖਰਾਬ ਆ ਹੋਰ ਕੀ ਬੇਬੇ ਜੀ ਇਹ ਠੀਕ ਹੋ ਜਾਊਗਾ ਮੇਰਾ ਫੇਸ ਹਾਂਜੀ ਹਾਂਜੀ ਪੂਰਾ ਵਧੀਆ ਮੈਂ ਤੁਹਾਨੂੰ ਇੱਕ ਉਹ ਬਣਾ ਕੇ ਦੇ ਦੂ ਬੇਸਣ ਦਾ ਉਹਦੇ ਨਾਲ ਤੁਸੀਂ ਠੀਕ ਹੋ ਜਾਓਗੇ ਅੱਛਾ ਫਿਰ ਤੋਂ ਮੈਂ ਤੁਹਾਨੂੰ ਬੇਸਣ ਦਾ ਲਿਆ ਕੇ ਦਿੰਨੀ ਆ ਬਣਾ ਕੇ ਚਲ ਫਿਰ ਮੈਂ ਬਣਾ ਕੇ ਲਿਆ ਦੇ ਹਾਏ ਨਹੀਂ ਮੈਂ ਤਾਂ ਫੇਸ ਹੀ ਖਰਾਬ ਕਰ ਗਿਆ ਟੈਨਟ ਪਤਾ ਨਹੀਂ ਕਿਹੜੀਆਂ ਕਿਹੜੀਆਂ ਬੱਥੀ ਗਈਆਂ ਕਰੀਮਾਂ ਮੇਰੇ ਮਾ ਬਾਬਾ ਤਾਂ ਕੰਨਾ ਨੂੰ ਫੱਤ ਲਾ ਦੇ ਮੈਂ ਨਹੀਂ ਆਵੀ ਉੱਤਰੋ ਹਾਏ ਹੋਰ ਰੱਬ ਕੀ ਕਰ ਲਿਆ ਮੈਂ ਦਾ ਫੇਸ ਦਾ ਹਾਏ ਨਾ ਸੋਹਣਾ ਮੇਰਾ ਫੇਸ ਸੀ ਮੈਂ ਨਹੀਂ ਮੇਕਅਪ ਕਰਦੀ

मम्मी आए नही सुधरना ये तो सुकीन सच मेकअप करूंगी करूंगी ए तो अपनी सुकीमन भी फेल करगी आज इन्हने नहीं सुधरना